ਸਾਨੂੰ ਜਿੱਥੇ ਇਹ ਗੱਲ ਕਹੀ ਹੈ ਕਿ ਪਿਛਲਾ ਜਿਵੇਂ ਆਹ ਹੁਣੇ ਕਵਿਤਾ ਬੋਲ ਕੇ ਗਏ ਹੈ, ਉਹਨਾਂ ਨੇ ਵੀ ਇਹਦੇ ਵਿੱਚ ਕਹੀ ਹੈ, ਧੌਲਾ ਜੀ ਨੇ ਵੀ ਕਹੀ ਹੈ, ਤੇ ਮੈਂ ਵੀ ਇਹ ਕਹਿਣਾ ਕਿ ਸਾਡੀ ਪਿਛਲੇ ਸਮੇਂ ਦੇ ਵਿੱਚ ਕੀ ਹੋਇਆ ਹੈ ਕਿ ਇੱਥੇ ਪੈਰੋਕਾਰ ਪੈਦਾ ਕੀਤੇ ਗਏ ਹੈ, ਵਿਚਾਰਵਾਨ ਨਹੀਂ ਪੈਦਾ ਕੀਤੇ ਗਏ। ਜੇ ਕਿਸੇ ਨੇ ਕੋਈ ਵਿਰੋਧੀ ਵਿਚਾਰ ਰੱਖਤੇ ਤਾਂ ਉਹਦੀ ਛੁੱਟੀ। ਕੱਲ੍ਹ ਮੈਂ ਇੱਕ ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ ਵਾਲਿਆਂ ਦਾ ਰਿਵਿਊ ਪੜ੍ਹ ਰਿਹਾ ਸੀ, ਉਹਦੇ ਵਿੱਚ ਇੱਕ ਐਗਜ਼ਾਮਪਲ ਦਿੱਤੀ ਉਹਨਾਂ ਨੇ ਮੋਗਾ ਜ਼ਿਲ੍ਹੇ ਦੇ ਬਲਵਿੰਦਰ ਸਿੰਘ ਦੀ। ਉਹ ਕਹਿੰਦਾ, ਮੈਂ ਉਗਰਾਹਾਂ ਜਥੇਬੰਦੀ ਦੇ ਵਿੱਚ 22 ਸਾਲ ਕੰਮ ਕੀਤਾ, ਪਰ ਮੈਨੂੰ ਨਾ ਕਦੇ ਕਿਸੇ ਜਥੇ ਕਮੇਟੀ 'ਚ, ਨਾ ਕਿਸੇ ਹੋਰ ਅਦਾਰੇ 'ਚ ਜਾਂ ਇਜਲਾਸ 'ਚ ਮੈਨੂੰ ਕਦੇ ਮੌਕਾ ਬੋਲਣ ਦਾ ਨਹੀਂ ਮਿਲਿਆ। ਜਿਹੜਾ ਬੰਦਾ 22 ਸਾਲ ਦਾ ਕੰਮ ਕਰਦਾ ਹੈ ਤੇ ਉਹਨੂੰ ਇੰਨਾ ਵੀ ਅਧਿਕਾਰ ਨਾ ਦੇਵੇ ਜਥੇਬੰਦੀ ਕਿ ਉਹ ਜਥੇਬੰਦੀ 'ਚ ਬੋਲ ਸਕੇ। ਇਹ ਮੈਂ ਤੁਹਾਨੂੰ ਇੱਕ ਪੈਰੋਕਾਰਾਂ ਦੀ ਉਦਾਹਰਨ ਦਿੱਤੀ ਹੈ। ਸੋ ਦੋਸਤੋ, ਅਗਲੀ ਗੱਲ, ਸਾਰੇ ਨਿਗਾਹ ਮਾਰੋ ਕਿ ਸਾਰੇ ਅਸੀਂ 72, 73 ਵਾਲੀ ਪੈਦਾਵਾਰ ਹੀ ਬੈਠੇ ਹਾਂ ਤੇ ਲੰਬੀਆਂ ਦਾੜ੍ਹੀਆਂ ਵਾਲੇ ਆ, ਕਾਲੀਆਂ ਦਾੜ੍ਹੀਆਂ ਵਾਲੇ ਤਾਂ ਸਾਡੇ ਗਿਣਵੇਂ ਜਿਹੇ ਵਿਅਕਤੀ ਨੇ। ਸੋ ਮੈਂ ਇਹ ਕਹਿਣਾ ਵੀ ਸਾਨੂੰ ਨੌਜਵਾਨਾਂ ਵੱਲ ਬਹੁਤ ਵੱਡੀ ਪੱਧਰ ਤੇ, ਤਕੜੇ ਪੱਧਰ ਤੇ ਧਿਆਨ ਦੇਣਾ ਚਾਹੀਦਾ ਹੈ ਤੇ ਹਾਲਤਾਂ ਦੇ ਨਾਲ ਭਿੜਨਾ ਹੈ ਤਾਂ ਕਹਿਣੀ ਤੇ ਕਰਨੀ ਇੱਕ ਕਰੋ। ਜੇ ਤੁਸੀਂ ਨਹੀਂ ਕਰੋਗੇ ਤਾਂ ਹਾਲਤਾਂ ਤੁਹਾਨੂੰ ਮਾਫ਼ ਨਹੀਂ ਕਰਨਗੀਆਂ। ਜੈ ਜਨਤਾ, ਜੈ ਹਿੰਦ।
ਸਾਥੀ ਜਗਦੇਵ ਸਿੰਘ ਜੱਗਾ ਨੇ ਕੁਝ ਸਵਾਲ ਉਠਾਏ ਆ। ਪਹਿਲੀ ਗੱਲ ਪ੍ਰਬੰਧ ਦੇ ਉੱਤੇ ਆ ਵੀ ਇਕੱਠ ਕਿਉਂ ਘੱਟ ਹੈ। ਅਸੀਂ ਲਗਭਗ 200 ਦਾ ਇਕੱਠ ਚਿੱਤ ਲਿਆ ਤੇ 200 ਤੇ 150 ਇਕੱਠਾ ਹੁੰਦਾ, ਕੋਈ ਵੀ 100% ਐਕੂਰੇਟ ਕੁਛ ਨਹੀਂ ਹੁੰਦਾ। ਹਾਂ, 200 ਅਸੀਂ ਕਾਰਡ ਦਿੱਤਾ ਹੈ। 200 ਕਾਰਡ ਦੇ ਵਿੱਚੋਂ ਜੇ ਕੋਈ ਐਕੂਰੇਟ ਕੋਈ ਚੀਜ਼ ਹੋ ਹੀ ਨਹੀਂ ਸਕਦੀ। ਕੋਈ 200 ਬੁਲਾਇਆ, 225 ਹੁੰਦੇ, ਭੈਣ ਜੀ ਕੋਈ ਗਰੀਬ ਗੱਲ ਹੁੰਦਾ, 200 ਹੀ ਹੋਏ। ਇਕੱਠ ਸਾਡੇ ਮੁਤਾਬਕ ਜਿੰਨੇ ਅਸੀਂ ਪ੍ਰਬੰਧ ਕੀਤੇ, ਉਸ ਮੁਤਾਬਕ ਸਾਨੂੰ ਇਹ ਸਫੀਸ਼ੀਐਂਟ ਲੱਗਦਾ। ਅਗਲੀ ਗੱਲ ਜਿਹੜੀ ਚਲੋ ਫੇਰ ਵੀ ਇਹਨਾਂ ਨੇ ਰੱਖਿਆ ਵੀ ਇਹ ਵੱਖ-ਵੱਖ ਗਰੁੱਪਾਂ ਦੇ ਤੌਰ ਤੇ ਮਨਾਇਆ ਜਾਂਦਾ, ਵੀ ਇੱਕ 25 ਨੂੰ ਹੋ ਰਿਹਾ। ਮੈਂ ਸਾਥੀ ਜੱਗਾ ਜੀ ਨੂੰ ਕਿਸਾਨ ਘੋਲ ਦੇ ਉਸ ਸਾਰੇ 'ਚ ਜਾਣ ਦੀ, ਉਹਨੂੰ ਬੁੱਝਣ ਦੀ, ਉਹਨੂੰ ਦੇਖਣ ਦੀ ਅਪੀਲ ਕਰਦਾ ਹਾਂ ਕਿ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਉਹਦੀਆਂ ਸਹਿਯੋਗੀ ਜਥੇਬੰਦੀਆਂ ਨੂੰ ਜਿਹੜੇ ਰਾਜੇਵਾਲ ਨੂੰ ਛੱਡ ਕੇ ਆਏ ਸੀ ਇੱਥੇ ਫੁੱਟਾਂ ਟੁੱਟਾਂ ਪਾ ਕੇ, ਅਸੀਂ ਇਨਕਲਾਬੀ ਹਾਂ, ਅਸੀਂ ਇਨਕਲਾਬੀ ਹਾਂ, ਅਸੀਂ ਆਹ ਜਥੇਬੰਦੀ ਬਣਾਉਣੀ ਹੈ, ਸਾਰਿਆਂ ਨੇ ਰਲ ਕੇ ਉਹ ਦਿੱਲੀ ਦੀ ਸਟੇਜ ਤੋਂ ਗਦਾਰ ਘੋਸ਼ਿਤ ਕੀਤਾ ਸੀ। ਵੱਖ-ਵੱਖ ਫਰੰਟਾਂ ਦੇ ਉੱਤੇ ਜਦੋਂ ਅਸੀਂ ਗੱਲ ਕਰਦੇ ਹਾਂ, ਸਾਂਝੀ ਸਰਗਰਮੀ ਦੀ ਗੱਲ ਤਾਂ ਹੁੰਦੀ ਹੈ ਵੀ ਹਾਂ ਕਰ ਲਾਂਗੇ, ਜਿਵੇਂ ਫਾਸ਼ੀਵਾਦ ਦੇ ਖਿਲਾਫ ਹੈ, ਹੋਰ ਹੈ, ਪਰ ਜਦੋਂ ਅਸੀਂ ਕਹਿੰਦੇ ਵੀ ਉਹ ਤੁਹਾਡਾ ਸਟੈਂਡ ਕੀ ਹੈ, ਉਦੋਂ ਚੁੱਪ ਕਰ ਜਾਂਦੇ। ਜਦੋਂ ਇਸ ਕਿਸਮ ਦੀ ਗਦਾਰ, ਗਦਾਰ ਕਿਹਨੂੰ ਕਹੀਦਾ? ਲਹਿਰ ਦੇ ਅੰਦਰ ਗਦਾਰ ਕਿਹਨੂੰ ਕਹੀਦਾ? ਸਾਡੀ ਜ਼ਬਾਨ ਚੋਂ ਸਾਡੇ ਕਿਸੇ ਵੀ ਜਥੇਬੰਦੀ ਦੇ ਆਗੂ ਵੱਲੋਂ ਕਿਸੇ ਵੀ ਜਥੇਬੰਦੀ ਨੂੰ ਗਦਾਰ ਕਿਹਾ ਗਿਆ ਹੋਵੇ ਤੇ ਉਹ ਦਿਖਾਇਆ ਜਾ ਸਕਦਾ। ਪਰ ਜਦੋਂ ਉੱਥੇ ਬਕਾਇਦਾ ਨਾਂ ਲੈ ਕੇ ਗਏ, ਆਹ ਫਲਾਨਾ ਗਦਾਰ, ਫਲਾਨਾ ਗਦਾਰ, ਫਲਾਨਾ ਗਦਾਰ, ਉਹਦੀ ਕਦੇ ਰੈਮਡੀ ਨਹੀਂ ਹੁੰਦੀ, ਉਹਦੀ ਕਦੇ ਬੰਦੇ ਗਲਤੀ ਨਹੀਂ ਮੰਨਦੇ ਕਿ ਮਤਲਬ ਇਹ ਸੰਕੀਰਨਤਾ ਜਿਹੜੀ ਉਹਨਾਂ ਦੀ ਨਹੀਂ, ਕਿ ਉਹ ਇਹੋ ਜਿਹੀਆਂ ਗੱਲਾਂ ਸਾਬਤ ਕੀਤੀਆਂ ਗਈਆਂ ਕਿਤੇ ਆ ਕੇ ਉਹ ਰਿਵਿਊ ਨਹੀਂ ਕਰ ਸਕਦੇ, ਭਾਈ ਨਹੀਂ, ਇਹ ਗਦਾਰ ਨਹੀਂ ਹੋ ਸਕਦਾ, ਅਸੀਂ ਤਾਂ ਕਿਸੇ ਨੂੰ ਗਦਾਰ ਕਿਹਾ ਨਹੀਂ। ਸੋ ਜਦੋਂ ਗਦਾਰਾਂ ਤੱਕ ਲੇਬਲ ਲਾਏ ਹੋਏ ਆ ਹਰ ਇੱਕ ਫਰੰਟ ਦੇ ਉੱਤੇ, ਅਸੀਂ ਪਹਿਲਾ ਸਵਾਲ ਰੱਖਦੇ ਹਾਂ ਵੀ ਯਾਰ ਤੁਸੀਂ ਗਦਾਰ ਕਿਹਾ ਸੀ, ਕਿਸਾਨ ਘੋਲ ਨੂੰ ਕੀ ਢਾਹ ਲੱਗੀ? ਠੀਕ ਹੈ, ਕਿਸੇ ਦਾ ਵਿਚਾਰ ਹੋਊਗਾ, ਕਿਸੇ ਦਾ ਕੁਛ ਉੱਥੇ ਹੋਊ, ਪਤਾ ਨਹੀਂ ਬਹੁਤ ਵੱਡੀ ਤਬਾਹੀ ਆ ਗਈ ਸੀ, ਫਲਾਨਾ ਆ ਗਿਆ ਸੀ। ਸਾਡਾ ਵਿਚਾਰ ਹੈ ਵੀ ਤੁਸੀਂ ਲੱਖਾਂ ਉੱਥੇ ਨੌਜਵਾਨ ਬੁਲਾ ਲਏ, ਲੱਖਾਂ ਉੱਥੇ ਇਕੱਠ ਕਰ ਲਿਆ, ਫਿਰ ਤੁਸੀਂ ਹਕੂਮਤ ਅਨੁਸਾਰ ਚੱਲਣ ਲੱਗੇ। ਸਾਡਾ ਸਵਾਲ ਸੀ ਉਸ ਟਾਈਮ। ਤਾਂ ਉਹ ਸਾਰਾ ਲੁੰਗ ਲੈਣਾ ਅੱਜ ਵੀ ਉਹ ਗਦਾਰੀ ਦੇ ਲੈਵਲ ਤੋਂ ਪਿੱਛੇ ਨਹੀਂ ਹਟ ਰਿਹਾ। ਦੱਸੋ ਫਿਰ ਵੀ ਉਹ ਸਾਂਝੀ ਸਰਗਰਮੀ ਕਿੱਥੇ ਉਤਰ ਗਈ? ਕਰਨ ਦੀ ਕੋਸ਼ਿਸ਼ ਕੀਤੀ ਆ ਮੋਰਚੇ ਦੇ ਵਿੱਚ। ਇੱਥੇ ਫਿਰ ਜਿਹੜੇ ਮਤਲਬ ਰਾਜੇਵਾਲ ਨੂੰ ਛੱਡ ਕੇ ਉਹ ਆਏ, ਉਸੇ ਰਾਜੇਵਾਲ ਦੇ ਘਰੋਂ ਫਿਰ ਜਾਓ, ਨਹੀਂ ਹਲੇ ਨਹੀਂ ਟਾਈਮ, ਹਲੇ ਨਹੀਂ, ਹਲੇ ਤਾਂ ਸਮਾਂ ਆਊਗਾ, ਸਮਾਂ ਦੱਸੂਗਾ, ਫੇਰ ਆਵਾਂਗੇ ਇਸ ਸੰਘਰਸ਼। ਸੋ ਇਹ ਜਿਹਾ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਹੈ ਨਾ, ਉਹਦੇ 'ਚ ਜਿਹੜੀ
30 ਸਾਲ ਕਹਿੰਦਾ ਹੈ ਕਿ ਅਜਿਹਾ ਸੰਘਰਸ਼ ਨਹੀਂ ਆ ਸਕਦਾ, ਕੋਈ 15 ਸਾਲ ਕਹਿੰਦਾ ਹੈ, ਕੋਈ 20 ਸਾਲ ਕਹਿੰਦਾ ਹੈ।
ਦੇਖੋ ਜੀ, ਤੁਸੀਂ ਗੱਲ ਰੱਖ
ਉਹ ਮੈਂ ਸਾਰਾ ਕੁਝ ਪੜ੍ਹਿਆ ਹੋਇਆ, ਮੈਂ ਲੰਮਾ ਸਮਝਦਾ, ਮੈਂ ਸਾਰਾ ਕੁਝ ਪੜ੍ਹਿਆ ਹੋਇਆ, ਮੈਂ ਕਿਸੇ ਇੱਕ ਨੂੰ ਨਹੀਂ ਕਿਹਾ।
ਚਲੋ, ਤੁਸੀਂ ਗੱਲ ਰੱਖ ਲਈ। ਅਸੀਂ ਤਾਂ ਹਾਲਤ ਕਿਉਂ ਇਸ ਗੱਲ ਤੇ ਮੈਂ ਬੋਲਿਆ ਵੀ ਸਾਂਝੀ ਸਰਗਰਮੀ ਵਾਲੀ ਜਿਹੜੀ ਕਹਿਣਾ ਵੀ ਇਕੱਠੇ ਬੈਠ ਕੇ ਨਹੀਂ ਹੋ ਸਕਦਾ, ਇਹ ਹਾਲਤ ਵਾਲੀ ਗੱਲ ਤੇ ਬੋਲਿਆ। ਚਲੋ, ਬਾਕੀ।